ਪੰਜਾਬੀ ਗਾਇਕ Hardy Sandhu ਵੀ ਹੁਣ ਵੱਡੇ ਪਰਦੇ ਤੇ ਬਤੌਰ ਹੀਰੋ ਨਜ਼ਰ ਆਵੇਗਾ। ਉਸ ਦੀ ਪਹਿਲੀ ਪੰਜਾਬੀ ਫਿਲਮ Mahi NRI 10 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ। ਬੇਸ਼ੱਕ ਉਹ ਇਸ ਤੋਂ ਪਹਿਲਾਂ ਯਾਰਾਂ ਦਾ ਕੈਚਅਪ ਫਿਲਮ 'ਚ ਕੰਮ ਕਰ ਚੁੱਕਿਆ ਹੈ, ਪਰ ਸੋਲੋ ਹੀਰੋ ਵਜੋਂ ਇਹ ਉਸ ਦੀ ਪਹਿਲੀ ਫਿਲਮ ਹੈ। ਫਿਲਮ ਦੇ ਰਿਲੀਜ਼ ਤੋਂ ਪਹਿਲਾਂ ਹੋਰਾਂ ਐਕਟਰਾਂ ਵਾਂਗ ਉਸਨੇ ਵੀ ਫਿਲਮ ਨੂੰ ਲੈ ਕੇ ਦਰਸ਼ਕਾਂ ਨੂੰ ਭਰੋਸੇ ਦਿੱਤੇ ਨੇ। ਹਾਰਡੀ ਦਾ ਕਹਿਣਾ ਕਿ ਇਹ ਫਿਲਮ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕਰੇਗੀ।
It's not ਕਿ ਜਿਹੜੀ ਸਟੋਰੀ ਜੇ ਵਨ ਲਾਈਨਰ ਤੁਸੀਂ ਮੈਂ ਸੁਣਾ ਤਾਂ ਐ ਨਹੀਂ ਲੱਗੂਗਾ ਕਿ ਬਹੁਤ ਬਹੁਤ ਐਕਸਟਰਾਆਰਡਨਰੀ ਹੈ। ਪਹਿਲੇ ਦਿਨ ਜਦੋਂ ਮੈਨੂੰ ਵਨ ਲਾਈਨਰ ਮਿਲਿਆ ਸੀਗਾ ਤਾਂ ਮੈਂ ਪਹਿਲੇ ਦਿਨ ਸੁਣ ਕੇ ਮੈਂ ਜੋਤਿਕਾ ਨੇ ਸੁਣਾਇਆ ਸੀ ਤਾਂ ਮੈਂ ਮਨਾ ਕਰਤਾ ਸੀ ਕਿ ਮੈਂ ਨਹੀਂ ਕਰਨੀ ਫਿਲਮ, ਬਟ ਮੈਨੂੰ ਕਹਿੰਦੇ ਇੱਕ ਵਾਰ ਨਰੇਸ਼ਨ ਚਾਹੀਦੀ ਹੈ, ਇੱਕ ਵਾਰ ਨਰੇਸ਼ਨ ਲੈ ਲਓ। Then ਜਦੋਂ ਫਿਲਮ ਦੀ ਮੈਂ ਨਰੇਸ਼ਨ ਲਈ ਹੈ ਤਾਂ ਉਹ ਬਿਲਕੁਲ ਹੀ ਡਿਫਰੈਂਟ ਆ। ਨਰੇਸ਼ਨ ਫਿਲਮ ਡਿਪੈਂਡ ਕਰਦੀ ਆ ਤੁਹਾਡੇ ਸਕਰੀਨ ਪਲੇ ਤੇ, ਡਾਇਲੌਗਸ ਤੇ, ਤੁਹਾਡੀਆਂ ਲੋਕੇਸ਼ਨਸ ਤੇ, ਕਿੱਥੇ ਸ਼ੂਟ ਕਰਦੇ ਹੋ ਤੇ ਕਿੱਦਾਂ ਫਿਲਮ ਬੰਨੀ ਹੋਈ ਆ। ਸੋ ਬੇਸਿਕਲੀ ਬਹੁਤ it's a very sweet film. ਐ ਨਹੀਂ ਕਵਾਂਗੇ ਕਿ ਮੈਂ ਕਿਵੇਂ, ਬਹੁਤ ਸਵੀਟ ਫਿਲਮ ਆ, ਜਿਹੜਾ ਵੀ ਬੰਦਾ ਦੇਖੂਗਾ ਇੰਜੋਏ ਕਰੂਗਾ ਫਿਲਮ ਇਹਨੂੰ ਤੇ ਜਿੰਨੀ ਮਰਜ਼ੀ ਵਾਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬੰਨ੍ਹ ਕੇ ਰੱਖਦੀ ਹੈ ਫਿਲਮ।
ਹਾਰਨ ਬਲੋ ਵਾਲੇ ਇਸ ਮੁੰਡੇ ਦੀ ਇਹ ਫਿਲਮ ਦਰਸ਼ਕਾਂ ਦੀ ਕਸਵੱਟੀ ਤੇ ਕਿੰਨਾ ਕੁ ਖਰਾ ਉਤਰਦੀ ਹੈ ਅਤੇ ਹਾਰਡੀ ਵੱਲੋਂ ਕੀਤੇ ਗਏ ਦਾਅਵੇ ਕਿੰਨੇ ਕੁ ਸੱਚ ਸਾਬਤ ਹੁੰਦੇ ਨੇ, ਇਸ ਬਾਰੇ ਤੁਹਾਨੂੰ 12 ਫਰਵਰੀ ਨੂੰ ਦੱਸਾਂਗੇ। Bureau report, Fivewood TV.